ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ। ਚੌਦਾਂ ਫਰਵਰੀ ਦਾ ਦਿਨ ਸੀ ਸ਼੍ਰੀ ਬਾਲਾ ਜੀ ਮੰਦਿਰ ਦੇ ਵਿੱਚ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ, ਤੇ ਅੱਜ ਉਸੇ ਉਪਲਕਸ਼ ਦੇ ਵਿੱਚ ਵਿਸ- ਵਿਸ਼ਾਲ ਸੰਕੀਰਤਨ ਰੱਖਿਆ ਗਿਆ ਹੈ। ਤੇ ਅੱਜ ਦਾ ਪ੍ਰੋਗਰਾਮ ਸਾਡਾ ਮੇਨ ਸੀ ਤੇ ਜ਼ਿਆਦਾ ਵੱਡਾ ਸੀ। ਅੱਜ ਅਸੀਂ ਸਭ ਲੋਕਾਂ ਨੂੰ out of city, out of Punjab, ਸਾਰੇ ਲੋਕਾਂ, ਸਭ ਸਭ ਜਗ੍ਹਾ ਤੋਂ ਲੋਕ ਆਏ ਹੈ ਤੇ ਅਸੀਂ ਆਪਦੇ ਵੱਲੋਂ ਪੂਰੀ ਤਿਆਰੀ ਰੱਖੀ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡੀ। ਤੇ ਅੱਜ ਬਾਬਾ ਜੀ ਦਾ ਤੁਸੀਂ ਦੇਖਿਆ ਵੀ ਅੰਦਰ ਸਾਰੀਆਂ ਮੂਰਤੀਆਂ ਭਵਯ ਤਰੀਕੇ ਨਾਲ ਸਜਾਈਆਂ ਗਈਆਂ ਤੇ ਬਾਹਰ ਬਾ- ਬਾਲਾ ਜੀ ਮਹਾਰਾਜ ਦਾ ਦਰਬਾਰ ਲੱਗਿਆ ਹੈ ਤੇ ਫੂਲ ਵਰਸ਼ਾ ਹੋਏਗੀ, ਇੱਤਰ ਵਰਸ਼ਾ ਹੋਏਗੀ ਤੇ ਬਾਬਾ ਜੀ ਦਾ ਲੰਗਰ ਭੰਡਾਰਾ ਅਟੁੱਟ ਵਰਤਿਆ ਜਾਏਗਾ। ਡਿਊਟੀਆਂ ਜੀ ਇਸ ਤਰ੍ਹਾਂ ਵੀ ਮੈਂ ਤੁਹਾਨੂੰ ਐਂ ਗਿਣਾਉਣ ਲੱਗੂ ਤਾਂ ਟਾਈਮ ਕਾਫੀ ਲੱਗ ਜਾਊਗਾ, ਪਰ ਅਸੀਂ ਪੰਜ ਪੰਜ ਦੇ ਗਰੁੱਪ ਬਣਾ ਕੇ ਤੇ ਲੰਗਰ ਤੇ ਮੇਨ ਗੇਟ ਤੇ ਤੇ ਜੁੱਤੀ ਜੋੜਾ ਸੇਵਾ ਤੇ ਪ੍ਰਸ਼ਾਦ ਤੇ ਭਵਨ ਦੇ ਵਿੱਚ, ਪੰਡਾਲ ਦੇ ਵਿੱਚ ਇਸ ਤਰ੍ਹਾਂ ਲਗਾਈਆਂ ਗਈਆਂ ਡਿਊਟੀਆਂ ਸਾਰਿਆਂ ਦੀਆਂ। ਮਤਲਬ ਸਾਰੇ ਬਹੁਤ ਜੋਸ਼ ਨਾਲ ਤੇ ਵਧੀਆ ਕੰਮ ਕਰ ਰਹੇ, ਬਹੁਤ ਵਧੀਆ ਟੀਮ ਵਰਕ ਹੈ। ਹਾਂਜੀ, ਬਿਲਕੁਲ, ਅਹ ਸ਼ਹਿਰ ਦੇ ਤਾਂ ਹੈ ਹੀ ਨਿਹਾਲ ਸਿੰਘ ਵਾਲਾ ਦੇ ਆਸੇ-ਪਾਸੇ ਪਿੰਡਾਂ ਦੇ ਵੀ ਹੈ ਔਰ ਆਊਟ ਬਰਨਾਲਾ, ਬਾਘਾ ਪੁਰਾਣਾ, ਬਠਿੰਡਾ, ਮੋਗਾ, ਹੋਰ ਸਾਰੇ ਥਾਵਾਂ ਤੋਂ ਅਸੀਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹੈ, ਸ਼ਾਮ ਬਾਬਾ ਨਾਲ, ਬਾਲਾ ਜੀ ਮਹਾਰਾਜ ਨਾਲ ਅਹ ਸੰਘ ਬਣੇ ਹੋਏ ਆ, ਸਾਰਿਆਂ ਨੂੰ ਇਨਵਾਈਟ ਕੀਤਾ ਹੋਇਆ ਜੀ। ਤੇ ਅੱਜ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਵਾਮੀ ਬ੍ਰਹਮਮੁਨੀ ਜੀ ਜਲਾਲ ਵਾਲੇ, ਉਹ ਵੀ ਆਪਣਾ ਆਸ਼ੀਰਵਾਦ ਦੇ ਕੇ ਗਏ ਹੈ ਤੇ ਆਪਣਾ ਵਿਸ਼ਾਲ ਸ਼ੈਲੀ ਜੀ ਪਟਿਆਲਾ ਤੋਂ, ਦੀਪਕ ਗਰਗ ਬਠਿੰਡਾ ਤੋਂ, ਉਹ ਆਪਣਾ ਬਾਲਾ ਜੀ ਮਹਾਰਾਜ ਦਾ, ਸ਼ਾਮ ਬਾਬਾ ਦਾ ਗੁਣਗਾਨ ਕਰਨਗੇ। ਹਾਂਜੀ, ਸਾਲ ਬਾਅਦ ਤਾਂ ਫਾਈਨਲੀ ਮਿਲੇਗਾ ਤੇ ਬਾਕੀ ਬਾਬਾ ਜੀ ਦੀ ਕਿਰਪਾ, ਜਦੋਂ ਉਹ ਚਾਹਣਗੇ ਉਦੋਂ ਪ੍ਰੋਗਰਾਮ ਕਰਵਾਉਣਗੇ, ਸਾਡੀ ਤਾਂ ਕੀ ਮਰਜ਼ੀ ਹੈ ਜੀ। ਮੈਂ ਸਾਰੇ ਹੀ ਆਈਆਂ ਹੋਈਆਂ ਨੇੜਿਓਂ ਦੂਰ ਦਰਾਡਿਓਂ ਭਗਤਾਂ ਦਾ, ਬਾਲਾ ਜੀ ਭਗਤਾਂ ਦਾ, ਸ਼ਾਮ ਭਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿਹੜੇ ਇਸ ਪ੍ਰੋਗਰਾਮ ਤੇ ਪਹੁੰਚੇ।
ਇਹ ਤਾਂ ਜੀ ਬਾਲਾ ਜੀ ਦੀ ਕਿਰਪਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਤੁਸੀਂ ਪਿਛਲੇ ਚਾਰ ਤੋਂ ਪੰਜ ਦਿਨਾਂ ਤੋਂ ਸਾਡੀ ਕਵਰੇਜ ਕਰ ਰਹੇ ਹੋ। ਤੇ ਸਭ ਤੋਂ ਪਹਿਲਾਂ ਅ, ਮੈਂ ਸਟਾਰਟਿੰਗ ਕਰਨ ਤੋਂ ਪਹਿਲਾਂ ਇਹੀ ਬੋਲੂੰਗਾ ਕਿ ਅ, ਇਹ ਸਭ ਬਾਲਾ ਜੀ ਦੀ ਕਿਰਪਾ ਹੈ, ਆਪਾਂ ਕਰਨ ਵਾਲੇ ਕੋਈ ਵੀ ਨਹੀਂ ਹੈਗੇ। ਜੋ ਉਹਨਾਂ ਨੇ ਚਾਹਿਆ, ਅੱਜ ਇਹ ਦਿਨ ਆਇਆ। ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਵੇਂ ਕਿ ਤੁਸੀਂ ਉਸ ਦਿਨ ਕਵਰੇਜ ਕੀਤੀ ਸੀ ਕਿ ਮੂਰਤੀ ਸਥਾਪਨਾ ਬਹੁਤ ਹੀ ਉਤਸ਼ਾਹ ਨਾਲ ਕੀਤੀ ਗਈ। ਅੱਜ ਜਿਸ ਦਿਨ ਦਾ ਸਾਨੂੰ ਇੰਤਜ਼ਾਰ ਸੀ, ਅੱਜ ਸੈਲੀਬ੍ਰੇਸ਼ਨ ਦਾ ਦਿਨ ਹੈ ਜੀ। ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਭਵਯ ਚੌਂਕੀ ਦਾ ਆਯੋਜਨ ਰੱਖਿਆ ਸੀ, ਜਿਸ ਦੀ ਤੁਸੀਂ ਕਵਰੇਜ ਕਰੋਗੇ, ਤੇ ਉਸ ਵਿੱਚ ਅ, ਪਟਿਆਲਾ ਤੋਂ ਵਿਸ਼ਾਲ ਸ਼ੈਲੀ ਜੀ ਪਹੁੰਚ ਰਹੇ ਹੈ ਤੇ ਸਾਡੇ ਬਠਿੰਡੇ ਤੋਂ ਦੀਪਕ ਭਈਆ ਜੀ ਪਹੁੰਚ ਰਹੇ ਹੈ ਕਿ ਜੋ ਪ੍ਰੋਗਰਾਮ ਦੇਖਣ ਯੋਗ ਹੋਏਗਾ ਜੀ। ਜੈ ਸ਼੍ਰੀ ਬਾਲਾ ਜੀ। ਤੇ ਮੈਂ ਇਸ ਵੀਡੀਓ ਰਾਹੀਂ ਸਾਰੇ ਆਏ ਹੋਏ ਭਗਤਾਂ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਨਾ ਚਾਹੁੰਦਾ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਬਾਲਾ ਜੀ। ਸਭ ਤੋਂ ਪਹਿਲਾਂ ਮੈਂ J V S time ਦੇ ਮਾਧਿਅਮ ਦੁਆਰਾ ਮੰਡੀ ਵਾਸੀਆਂ ਨੂੰ ਬਾਲਾ ਜੀ ਮੰਦਿਰ ਵਿੱਚ ਹੋਈ ਮੂਰਤੀ ਸਥਾਪਨਾ ਦੀ ਵਧਾਈ, ਲੱਖ ਲੱਖ ਵਧਾਈ ਦੇ ਰਿਹਾ, ਜੋ ਕਿ ਦਿਨ ਚੌਦਾਂ ਫਰਵਰੀ ਦਿਨ ਬੁੱਧਵਾਰ ਬਸ- ਬਸੰਤ ਪੰਚਮੀ ਦੇ ਮੌਕੇ ਤੇ ਹੋਈ ਸੀ। ਉਸ ਦੇ ਦੌਰਾਨ ਹੀ ਅਸੀਂ ਅੱਜ ਸੋਲਾਂ ਤਰੀਕ ਦਿਨ ਸ਼ੁੱਕਰਵਾਰ ਬਾਲਾ ਜੀ ਦਾ ਵਿਸ਼ਾਲ ਜਾਗਰਣ ਹੋ ਰਿਹਾ ਹੈ, ਜਿਸ ਵਿੱਚ ਵਿਸ਼ਾਲ ਸ਼ੈਲੀ ਜੀ ਤੇ ਦੀਪਕ ਜੀ ਆ ਰਹੇ ਨੇ ਤੇ ਲੋਕ ਅ, ਬਾਲਾ ਜੀ ਦੇ ਭਜਨਾਂ ਦਾ ਆਨੰਦ ਲੈ ਰਹੇ ਨੇ। ਜੈ ਸ਼੍ਰੀ ਬਾਲਾ ਜੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ।
ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਆਪ ਜੀ ਨੇ ਕਵਰ ਕੀਤਾ ਸੀ ਕਿ ਚੌਦਾਂ ਤਰੀਕ ਨੂੰ ਮੂਰਤੀ ਸਥਾਪਨਾ ਹੋਈ ਸੀ ਬਾਲਾਜੀ ਮਹਾਰਾਜ ਦੀ। ਬਾਲਾਜੀ ਮਹਾਰਾਜ ਆਪਣੀ ਹਵੇਲੀ ਦੇ ਵਿੱਚ ਵਿਰਾਜਮਾਨ ਹੋ ਚੁੱਕੇ ਨੇ ਤੇ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ। ਉਸੇ ਖੁਸ਼ੀ ਦੇ ਵਿੱਚ ਅੱਜ ਵਿਸ਼ਾਲ ਜਾਗਰਣ ਬਾਲਾਜੀ ਭਗਤਾਂ ਵੱਲੋਂ ਕਰਾਇਆ ਜਾ ਰਿਹਾ ਹੈ। ਸਾਰੇ ਮੰਡੀ ਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਅ, ਪ੍ਰੋਗਰਾਮ ਨੇਪਰੇ ਚੜ੍ਹਿਆ ਹੈ। ਦੇਖੋ ਕਿੰਨੀ ਸੰਗਤ ਤੁਸੀਂ ਦੇਖ ਹੀ ਰਹੇ ਹੋ, ਪੂਰੀ ਮੰਡੀ ਦੀ ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਬਾਲਾਜੀ ਦੇ ਦਰਸ਼ਨਾਂ ਨੂੰ। ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸੰਗਤ ਦਾ ਜਿਹੜਾ ਮਜਮਾ ਹੈ, ਉਹ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਜੋ ਇੱਥੇ ਬਾਲਾਜੀ ਪਰਿਵਾਰ ਵੱਲੋਂ ਕਰਵਾਏ ਜਾਣਗੇ, ਉਸੇ ਤਰ੍ਹਾਂ ਹੀ ਲੱਗਿਆ ਰਹੇਗਾ। ਤੇ ਸਾਰੇ ਹੀ ਸੱਜਣਾ ਦਾ, ਜਿਨ੍ਹਾਂ ਨੇ ਤਿਲ ਫੁੱਲ ਸਹਿਯੋਗ ਦਿੱਤਾ ਇਸ ਮੰਦਿਰ ਨਿਰਮਾਣ ਦੇ ਵਿੱਚ, ਮੂਰਤੀ ਸਥਾਪਨਾ ਦੇ ਵਿੱਚ, ਉਹ ਸਾਰੇ ਹੀ ਸੱਜਣਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਆਸ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਅਸੀਂ ਜਦੋਂ ਵੀ ਪ੍ਰੋਗਰਾਮ ਕਰਵਾਵਾਂਗੇ ਤਾਂ ਉਹ ਸਾਨੂੰ ਇਸੇ ਹੀ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ। ਜੈ ਸ਼੍ਰੀ ਬਾਲਾਜੀ।
ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਸ਼ਾਮ। ਸਾਰਿਆਂ ਨੂੰ ਬਹੁਤ ਹੀ ਵਧਾਈਆਂ ਜੀ। ਆ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਖੁਸ਼ੀ ਦਾ ਮੌਕਾ ਚੱਲ ਰਿਹਾ ਜੀ ਅੱਜ। ਅੱਜ ਬਾਲਾ ਜੀ ਦਾ ਵਿਸ਼ਾਲ ਸੰਕੀਰਤਨ ਹੋ ਰਿਹਾ ਜੀ, ਜਿਸ ਵਿੱਚ ਵਿਸ਼ਾਲ ਸ਼ੈਲੀ ਦੇ ਦੀਪਕ ਬਾਈ ਜੀ ਆ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ये नियम बनाया था रायकोट में हमने, हर मंगलवार कीर्तन करते हुए। एक बार तालियां बजाओ, एक भी हाथ नीचे नहीं मत रखना, क्योंकि काम की बात बताऊंगा। अगर आस है तो हाथ पूरे पूरे ऊपर उठाना मेरे भाई भी। अगर विश्वास सेकंड के लिए एक भी हाथ नीचे नहीं रहना चाहिए। कैमरामैन भैया, चारों तरफ कैमरा घुमाओ और मंडल वालों, ऐसे करके नहीं खड़ना, हमेशा हाथ पे। हाँ, हर हर बालाजी, हर हर बालाजी,
ਹਰ ਹਰ ਬਾਲਾਜੀ,
हर हर बालाजी, हर हर बालाजी,
ਹਰੇ ਹਰੇ ਬਾਲਾਜੀ, ਘਰ ਘਰ ਬਾਲਾਜੀ,
ਹਰੇ ਹਰੇ ਬਾਲਾਜੀ,
ਹਰੇ ਹਰੇ ਬਾਲਾਜੀ, ਘਰ ਘਰ ਬਾਲਾਜੀ।
ਹਰ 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 ਬਾਲਾਜੀ, ਹਰ ਹਰ ਬਾਲਾਜੀ,
ਹਰੇ ਹਰੇ ਬਾਲਾਜੀ, ਘਰ ਘਰ ਬਾਲਾਜੀ।
ਲਾਗੀ ਦਹੀ ਲਾਗੀ ਲਸੇ ਅਰਦਨ ਲਾਲ ਜਗੋ ਵਜਰ ਦੇਵ ਦਾਨਵ ਦਲ। हाथ उठाकर कहना, जय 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 कपितु,
ਜੈ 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 ਕਪਿਤੂ, ਜੈ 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 ਕਪਿਤੂ, ਜੈ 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 ਕਪਿਤੂ।
ਜੈਕਾਰਾ ਏ ਵੀਰ ਬਜਰੰਗੇ।
ਹਰੇ ਹਰੇ।
एक बार सजिंदे भाइयों के लिए जोरदार तालियां बजाओ और दूसरी तालियां हाथ पूरे पूरे उठाकर बालाजी परिवार निहाल सिंह वाला के लिए बजाओ भाई। भाई जितने मेरे बैठे हैं, आपके जितने बच्चे हैं, सबको इस मंदिर में, मंदिर की ओर लगाओ। दीपक गर्ग जी बठिंडा से हमारे बीच में पधारे, एक बार जोरदार तालियों से स्वागत करें।
और जितना प्यार करते हो उतनी बुलंद आवाज में जयकारा होना चाहिए। बोले बालाजी महाराज की, बोले सियापति रामचंद्र भगवान की जय, बोले सच्चे दरबार की जय। और देखिए जो मेरे भाई मेरी बहनें खड़ी हैं पीछे, संकीर्तन नहीं, संकीर्तन में आओगे बैठोगे और झोली बन जाएगी। अब ये नहीं पता कि किसकी झोली में मेरा बाबा क्या डाल के चले जाए। तो जो चाहता है कि उसके परिवार पे, उसके कारोबार पे, घर संसार पे मेरे बालाजी महाराज श्री श्याम प्रभु खाटू वाले रंग बली आके देते सहारा, इनके सीने में सिया राम रहते हैं। वाले को क्या बात, ओ संकट हरने वाले को दुनिया पूरे वो हाथ उठाना जिसके संकट हनुमान जी महाराज ने हरे हो, दोनों हाथ खोल के और झूम कर कहना, ओ संकट हरने वाले को हनुमान कहते हैं,
संकट हरने वाले को हनुमान कहते
वाले को भगवान कहते हैं,
दुनिया रचने वाले को भगवान कहते हैं,
ओ दुनिया रचने वाले को भगवान कहते हैं,
रचने वाले को भगवान कहते हैं। कहते हैं।
बोले बालाजी दरबार की।
दुनिया में काम कोई ऐसा
जो चीज मांगो
पल में मिलेगी,
खाली ये झोली खुशियों से भरेगी,
खाली ये झोली खुशियों से भरेगी, खाली ये झोली खुशियों से भरेगी।
राम चरण में जो भी इनका ध्यान धरते हैं,
राम चरण में जो भी इनका ध्यान धरते हैं,
श्री राम चरण में जो भी इनका ध्यान धरते हैं,
राम चरण में जो भी इनका ध्यान धरते हैं।
संकट हरने वाले को। मेरे भाई एक बार दोनों हाथ खोल के विश्वास के साथ हाथ उठाना और विश्वास। राम राम रटियो रे बालाजी मन बसियो रे,
राम राम रटियो रे बालाजी मन बसियो रे।
वीर हनुमाना अति बलवाना,
वीर हनुमाना अति बलवाना।
ओ ये तो राम राम, ओ ये तो राम राम रटियो रे बालाजी मन बसियो रे,
राम राम रटियो रे बालाजी मन बसियो रे।
सालासर कौन कौन गया है? जो साला की सालासर आएंगे अर्जी लगाएंगे,
बालासर आए।
आज ये नहीं लग रहा कि सामने सालासर दरबार है, हनुमान जी महाराज विराजमान है और सालासर प्रांगण में बैठकर हनुमान जी महाराज को कह रहे हैं क्या? सालासर आएंगे अर्जी लगाएंगे, बाबा सबकी सुनियो रे, सबकी बालाजी मन बसियो रे, वीर
हनुमाना अति बलवाना।
रे, बालाजी मन बसियो रे,
राम राम रटियो रे बालाजी मन बसियो रे।